ਤੇ ਉਧਰ ਪੰਜਾਬੀ ਮੂਲ ਦੇ ਨੌਜਵਾਨ ਸਿਮਰਜੀਤ ਸਿੰਘ ਨੂੰ ਆਪਣੀ ਪਤਨੀ ਅਤੇ ਪੁੱਤਰ ਦੀ ਕਾਰ ਹਾਦਸੇ ਦੌਰਾਨ ਹੋਈ ਮੌਤ ਦੇ ਲਈ ਜ਼ਿੰਮੇਵਾਰ ਜਾਣਦਿਆਂ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Media Australia. ਦਰਅਸਲ ਘਟਨਾ ਗੁਆਂਢੀ ਮੁਲਕ ਨਿਊਜ਼ੀਲੈਂਡ ਤੋਂ ਹੈ, ਜਿੱਥੇ ਡਿਸਟ੍ਰਿਕਟ ਆਕਲੈਂਡ ਕੋਰਟ ਦੇ ਵਿੱਚ ਜਿਹੜਾ ਸਿਮਰਜੀਤ ਸਿੰਘ ਨੂੰ ਪੇਸ਼ ਕੀਤਾ ਗਿਆ। ਪੇਸ਼ੀ ਦੇ ਦੌਰਾਨ ਸਿਮਰਜੀਤ ਸਿੰਘ ਵੱਲੋਂ ਕੁਝ ਬਿਆਨ ਦਰਜ ਕਰਾਏ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਾਦਸੇ ਦੇ ਦੌਰਾਨ ਉਸ ਨੂੰ ਕੁਝ ਵੀ ਯਾਦ ਨਹੀਂ ਅਤੇ ਉਸ ਦਾ ਹਰ ਦਿਨ ਜਿਹੜਾ ਆ ਗਮ ਦੇ ਨਾਲ ਹੀ ਚੜ੍ਹਦਾ ਹੈ ਤੇ ਗਮ ਦੇ ਨਾਲ ਹੀ ਡੁੱਬ ਜਾਂਦਾ ਹੈ। ਉਹ ਆਪਣੀ ਪਤਨੀ ਤੇ ਪੁੱਤਰ ਨੂੰ ਬਹੁਤ ਯਾਦ ਕਰਦਾ ਹੈ, ਜਿਸ ਤੋਂ ਬਾਅਦ ਅਦਾਲਤ ਨੇ ਇਸ ਦੇ ਪਤਨੀ ਅਤੇ ਪੁੱਤਰ ਦੀ ਹੋਈ ਮੌਤ ਦੇ ਮਾਮਲੇ ਦੇ ਵਿੱਚ ਇਸ ਨੂੰ ਸਜ਼ਾ ਸੁਣਾਈ ਹੈ। ਦਰਅਸਲ 2022 ਦੇ ਵਿੱਚ ਸਿਮਰਜੀਤ ਸਿੰਘ ਨਿਊਜ਼ੀਲੈਂਡ ਦੇ ਵਿੱਚ ਐਜ਼ ਅ ਸਾਫਟਵੇਅਰ ਡਿਵੈਲਪਰ ਦੇ ਤੌਰ ਤੇ ਮੂਵ ਹੁੰਦੇ ਨੇ, ਕੰਮ ਕਰਦੇ ਨੇ, ਜਿੱਥੇ ਉਸ ਤੋਂ ਬਾਅਦ ਉਸ ਵੱਲੋਂ ਆਪਣਾ ਜਿਹੜਾ ਪਰਿਵਾਰ ਇੱਥੇ ਬੁਲਾਇਆ ਜਾਂਦਾ ਹੈ। ਸਿਮਰਜੀਤ ਸਿੰਘ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਕੱਚੇ ਤੌਰ ਤੇ ਰਹਿ ਰਹੇ ਸਨ, ਪਰ 29 ਦਸੰਬਰ 2024 ਨੂੰ ਛੁੱਟੀਆਂ ਮਨਾਉਣ ਦੇ ਵਾਸਤੇ ਨੈਲਸਨ ਰੀਜਨ ਦੇ ਵੱਲ ਜਾਂਦੇ ਨੇ। ਵੈਲਿੰਗਟਨ ਤੋਂ ਆਕਲੈਂਡ ਜਾ ਰਿਹਾ ਇਸ ਦਾ ਵਹੀਕਲ ਮੈਂਗਾਵੇਕਾ ਦੇ ਵਿੱਚ ਪਹਿਲਾਂ ਪਾਸਿੰਗ ਲੇਨ ਦੇ ਵਿੱਚ ਜਾਂਦਾ ਤੇ ਉਸ ਤੋਂ ਬਾਅਦ ਅਚਾਨਕ ਜਿਹੜਾ ਸੈਂਟਰ ਲਾਈਨ ਨੂੰ ਕ੍ਰਾਸ ਕਰਨ ਤੋਂ ਬਾਅਦ ਔਨ ਕਮਿੰਗ ਜਿੱਥੇ ਸਾਹਮਣੇ ਤੋਂ ਆ ਰਹੇ ਟ੍ਰੈਫਿਕ ਦੇ ਵਿੱਚ ਇੱਕ ਵੈਨ ਦੇ ਵਿੱਚ ਜਾ ਟਕਰਾਉਂਦਾ ਹੈ। ਬੁਰੀ ਤਰ੍ਹਾਂ ਹੋਏ ਇਸ ਹੈਡ ਔਨ ਕੋਲੀਜਨ ਹਾਦਸੇ ਦੇ ਵਿੱਚ ਇਸ ਦੀ 38 ਸਾਲਾ ਪਤਨੀ ਸੁਮੀਤ ਅਤੇ 2 ਸਾਲਾ ਪੁੱਤਰ ਅੰਗਬੀਰ ਸਿੰਘ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ। ਇਸ ਤੋਂ ਇਲਾਵਾ ਧੀ ਬਾਣੀ ਕੌਰ ਨੂੰ ਜਿਹੜੀਆਂ ਨੇ ਗੰਭੀਰ ਸੱਟਾਂ ਲੱਗਦੀਆਂ ਨੇ, ਜਿਸ ਦੇ ਵਾਸਤੇ ਉਸ ਨੂੰ 4 ਮਹੀਨਿਆਂ ਤੱਕ ਸਪੈਸ਼ਲ ਸਪਾਈਨਲ ਡਿਵਾਈਸ, ਯਾਨੀ ਕਿ ਰੀੜ੍ਹ ਦੀ ਹੱਡੀ ਦੇ ਵਾਸਤੇ ਰਿਕਵਰੀ ਦੇ ਲਈ ਬਣਿਆ ਹੋਇਆ ਡਿਵਾਈਸ ਪਹਿਨਣਾ ਪੈਂਦਾ ਹੈ। ਇਸ ਦੇ ਦੌਰਾਨ ਸਿਮਰਜੀਤ ਸਿੰਘ ਨੂੰ ਵੀ ਕੁਝ ਚੋਟਾਂ ਲੱਗਦੀਆਂ ਨੇ, ਜਿਸ ਦੇ ਦੌਰਾਨ ਉਸ ਦੇ ਨੱਕ ਦੀ ਹੱਡੀ ਟੁੱਟ ਜਾਂਦੀ ਹੈ। ਇਸ ਦੇ ਦੌਰਾਨ ਜਿਹੜਾ ਵੈਨ ਦਾ ਡਰਾਈਵਰ ਵੀ ਜਿਹੜਾ ਗੰਭੀਰ ਜ਼ਖਮੀ ਹੁੰਦਾ ਹੈ। ਵੈਨ ਦੇ ਡਰਾਈਵਰ ਨੂੰ ਵੀ ਜਿਹੜੀਆਂ ਹੱਡੀਆਂ ਟੁੱਟਣ ਤੋਂ ਬਾਅਦ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਇਸ ਦੇ ਦੌਰਾਨ ਜਦੋਂ ਜੱਜ ਡੈਬਰਾ ਵੱਲੋਂ ਇਸ ਕੇਸ ਦੇ ਵਿੱਚ ਸੁਣਵਾਈ ਕੀਤੀ ਗਈ ਤਾਂ ਉਹਨਾਂ ਨੇ ਸਿਮਰਜੀਤ ਸਿੰਘ ਦੇ ਹੁਣ ਤੱਕ ਦੇ ਕਿਸੇ ਵੀ ਤਰੀਕੇ ਦੇ ਕ੍ਰਿਮੀਨਲ ਰਿਕਾਰਡ ਜਾਂ ਉਸ ਦੇ ਕਿਰਦਾਰ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਗੱਲ ਕਹੀ ਗਈ ਕਿ ਸਿਮਰਜੀਤ ਸਿੰਘ ਵੱਲੋਂ ਆਲਰੇਡੀ ਜਿਹੜੇ ਕੀਤੇ ਹੋਏ ਦਾ ਅੰਜਾਮ ਝੱਲ ਲਿਆ ਗਿਆ। ਉਹਨਾਂ ਨੇ ਇਸ ਘਟਨਾ ਨੂੰ ਬਹੁਤ ਹੀ ਭਿਆਨਕ ਤੇ ਦੁਖਦਾਈ ਦੱਸਿਆ ਗਿਆ, ਪਰ ਇਸ ਦੇ ਦੌਰਾਨ ਹੀ ਉਹਨਾਂ ਨੇ ਵੈਨ ਦੇ ਵਾਸਤੇ ਜਿਹੜਾ $2500 ਜਿਹੜਾ ਮੁਆਵਜ਼ਾ ਦੇਣ ਦੀ ਗੱਲ ਕਹੀ ਹੈ ਤਾਂ ਕਿ ਵੈਨ ਦੀ ਰਿਪੇਅਰ ਕਰਵਾਈ ਜਾ ਸਕੇ। ਇਸ ਦੇ ਦੌਰਾਨ ਵੱਡੀ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਕਿ ਵੈਨ ਦੇ ਡਰਾਈਵਰ ਦੇ ਵੱਲੋਂ ਕਿਸੇ ਵੀ ਤਰੀਕੇ ਇਸ ਦੇ ਉੱਤੇ ਦੋਸ਼ ਨਹੀਂ ਲਗਾਏ ਗਏ ਜਾਂ ਫਿਰ ਫਰਦਰ ਜਿਹੜਾ ਆ ਕਿਸੇ ਵੀ ਤਰੀਕੇ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਕਿਉਂਕਿ ਉਹਨਾਂ ਨੇ ਕਿਹਾ ਕਿ ਸਿਮਰਜੀਤ ਸਿੰਘ ਜਿਹੜਾ ਇਸ ਵੇਲੇ ਆਲਰੇਡੀ ਬਹੁਤ ਕੁਝ ਝੱਲ ਰਹੇ ਨੇ ਤੇ ਉਹ ਉਹਨਾਂ ਨੂੰ ਹੋਰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਇਸੇ ਹੀ ਕੇਸ ਦੇ ਵਿੱਚ ਇਨੀਸ਼ੀਅਲੀ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਹੋ ਸਕਦਾ ਕਿ ਸਿਮਰਜੀਤ ਸਿੰਘ ਨੂੰ ਗੱਡੀ ਚਲਾਉਂਦੇ ਸਮੇਂ ਜਿਹੜੀ ਹੈ ਨੀਂਦ ਆ ਗਈ ਹੋਵੇ, ਪਰ ਇਸ ਗੱਲ ਨੂੰ ਜਿਹੜਾ ਅਦਾਲਤ ਨੇ ਖਾਰਜ ਕੀਤਾ ਕਿ ਕਿਸੇ ਵੀ ਤਰੀਕੇ ਦੀ ਨੀਂਦ ਦੀ ਸੰਭਾਵਨਾ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਵੱਲੋਂ ਜਿਹੜੀ ਰੈਸਟ ਲਈ ਗਈ ਸੀ। ਸੋ ਇਸ ਤੋਂ ਇਲਾਵਾ ਸਿਮਰਜੀਤ ਸਿੰਘ ਦੇ ਕੇਸ ਦੇ ਵਿੱਚ ਕੁਝ ਸੋਸ਼ਲ ਵਰਕ ਜਿਹੜੀ ਹੈ ਡਿਊਟੀਆਂ ਲਗਾਈਆਂ ਗਈਆਂ ਨੇ। ਸਿਮਰਜੀਤ ਸਿੰਘ ਦੇ ਉੱਤੇ ਲਾਪਰਵਾਹੀ ਦੇ ਨਾਲ ਡਰਾਈਵਿੰਗ ਕਰਨ ਅਤੇ ਲਾਪਰਵਾਹੀ ਦੇ ਕਾਰਨ ਹੋਏ ਹਾਦਸੇ ਦੇ ਆਰੋਪ ਲੱਗੇ ਸਨ, ਜਿਸ ਦੇ ਵਿੱਚ ਉਹਨਾਂ ਦਾ ਇਹ ਸਾਰਾ ਫੈਸਲਾ ਸੁਣਾਇਆ ਗਿਆ। ਸੋ ਇਸ ਕਰਕੇ ਜੇਕਰ ਤੁਸੀਂ ਵੀ ਕਦੇ ਵੀ ਪਰਿਵਾਰ ਦੇ ਨਾਲ ਜਾਂ ਇਕੱਲੇ ਦੁਕੱਲੇ ਗੱਡੀ ਚਲਾਉਂਦੇ ਸਮੇਂ ਕਿਸੇ ਵੀ ਤਰੀਕੇ ਦੀ ਲਾਪਰਵਾਹੀ ਨਾ ਵਰਤੋ, ਵੱਧ ਤੋਂ ਵੱਧ ਮੁਸਤੈਦੀ ਦੇ ਨਾਲ, ਧਿਆਨ ਦੇ ਨਾਲ ਜਿਹੜਾ ਆਪਣਾ ਧਿਆਨ ਰੱਖੋ। ਡਰਾਈਵਿੰਗ ਕਰਦੇ ਸਮੇਂ ਕਿਸੇ ਵੀ ਤਰੀਕੇ ਦਾ ਹੋਰ ਡਿਸਟਰੈਕਸ਼ਨ ਜਾਂ ਡਿਵਾਈਸਿਸ ਦੀ ਵਰਤੋਂ ਨਾ ਕਰੋ, ਕਿਉਂਕਿ ਇਹ ਜ਼ਿੰਦਗੀ ਤੁਹਾਡੀ